ਚੱਲ ਕੁੜੀ ਪਤਾ ਨਹੀਂ ਘਰੇ ਉਹ ਬੈਠੀਆਂ ਸਾਹਮਣੇ ਹੈ ਨਾ, ਹੈ ਹੀ ਆ ਕੁੜੀਆਂ ਨਾਲ ਘਰੇ?
ਹੈਗੀ ਹੈ ਜੀ, ਬੈਠੀ ਹੈ।
ਆ ਬੈਠੀਆਂ ਕਢਾਈ ਕਰੀ ਜਾਂਦੀਆਂ ਨਾ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਸਾਰਾ ਦਿਨ।
ਸੂਟ ਕੱਢਦੀ ਆ?
ਹਾਂਜੀ, ਹਾਂਜੀ।
ਅੱਛਾ, ਅੱਛਾ, ਤੇ ਆ ਗੁੱਡੀ ਸੂਟ ਕੱਢਣ ਸਿੱਖਦੀ ਆ ਕਿ ਲਾਈ ਆ ਨਾਲ?
ਨਹੀਂ ਜੀ, ਇਹ ਸਿੱਖੀ ਜਾਂਦੇ ਨੇ ਹਜੇ।
ਅੱਛਾ, ਅੱਛਾ, ਬਹਿ ਜਾ ਪੁੱਤ ਤੂੰ।
ਲੈ ਆ ਤੁਸੀਂ ਪਾਓ, ਮੈਂ ਇੰਨੇ ਗੱਲਬਾਤ ਕਰਾਂ। ਠੀਕ ਹੈ। ਹਾਂਜੀ, ਹੋਰ ਠੀਕ ਠਾਕ ਹੋ ਤੁਸੀਂ ਜੀ?
ਠੀਕ ਆ, ਵਧੀਆ। ਅਸੀਂ ਤਾਂ ਉਹ ਪੁੱਛਣ ਆਏ ਸੀ, ਸਾਨੂੰ ਸਾਡਾ ਸੂਟ ਸਿਉਂ ਦਿਓਗੇ?
ਹਾਂਜੀ, ਸਿਉਂ ਤਾਂ ਦੇਵਾਂਗੇ ਜੀ, ਥੋੜਾ ਟਾਈਮ ਲੱਗੂਗਾ।
ਅੱਛਾ।
ਪੂਰੇ ਕਢਾਈ ਵਾਲੇ ਸੂਟ ਹੈ ਜੀ, ਕਢਾਈ ਜ਼ਿਆਦੇ ਕਰਦੇ ਆ ਨਾ ਫਿਰ ਆਪਾਂ।
ਕਰਦੇ ਹੋ ਤੁਸੀਂ?
ਅਸੀਂ ਮਤਲਬ ਕਢਾਈ ਕਰਦੇ ਆ ਸੂਟਾਂ ਤੇ, ਮਸ਼ੀਨੀ ਲਾ ਲਓ, ਹੈਂਡ ਵਰਕ ਲਾ ਲਓ, ਸਟਿਚਿੰਗ ਦਾ ਹੋ ਗਿਆ।
ਕਿੰਨੇ ਕੁ ਸੂਟ
ਤੇ ਸਲੂਨ ਦਾ ਕੰਮ ਕਰਦੇ ਆ। ਬਹੁਤ ਜੀ, ਹੁਣ ਬਸ ਕਸਟਮਰ ਲੈ ਜਾਂਦੇ ਆ ਜੀ। ਹਾਂਜੀ, ਦਿਖਾ ਦਿੰਦੇ ਆ ਜੀ ਸੂਟ ਤਾਂ। ਇਹ ਦੇਖੋ ਜੀ, ਇਹ ਤਿਆਰ ਕਰਿਆ ਜਿਵੇਂ।
ਅੱਛਾ।
ਇਹ ਤਾਂ ਹੈਂਡ ਵਰਕ ਦਾ ਜੀ ਸਾਰਾ, ਇਹ ਮਸ਼ੀਨ ਦਾ ਜੀ।
ਅੱਛਾ।
ਇਹ ਆਪਣਾ ਪੇਂਟ ਹੈ ਜੀ ਵਿਦ ਮਤਲਬ ਹੈਂਡ ਵਰਕ ਹੈ ਜੀ।
ਸੋਹਣੇ ਕੱਢੇ ਸੂਟ ਤਾਂ ਹਨਾ।
ਵਿਹਲੀਆਂ ਤੁਹਾਡੇ ਵਰਗੀਆਂ ਕੰਮ
ਕੀ ਪ੍ਰਾਈਸ ਹੈ ਜੀ ਇਹਨਾਂ ਦਾ?
ਇਹ ਅਲੱਗ-ਅਲੱਗ ਹੈ ਜੀ, ਜਿਵੇਂ ਮਸ਼ੀਨ ਵਾਲਾ ਇਹਦਾ ਮੰਨ ਕੇ ਚੱਲੋ ਵੀ 2000 ਤੇ ਹੈ। ਇਹਦਾ ਮੰਨ ਕੇ ਚੱਲੋ 2500, 3000 ਦੇ ਵਿੱਚ ਵਿੱਚ ਹੈ।
ਪੇਂਟ ਵਾਲਾ।
ਇਹਨਾਂ ਦਾ ਦੁਪੱਟਾ ਵੀ ਰੈਡੀ ਹੈ ਤੇ ਇਹ ਮੰਨ ਕੇ ਚੱਲੋ 3500 ਤੱਕ ਦਾ ਹੈ।
ਅੱਛਾ, ਅੱਛਾ, ਵੀ ਮਤਲਬ ਰੇਟ ਅਨੁਸਾਰ।
ਹਾਂ। ਇਹ ਵੀ ਆਪਣਾ ਜਿਵੇਂ ਕਿ ਪੌਂਚਾ ਤੇ ਹੋ ਗਿਆ, ਘੇਰਾ ਹੋ ਗਿਆ, ਬਾਜੂ ਹੋ ਗਈ, ਇਹਦਾ ਆਪਾਂ 3000 ਰੁਪਇਆ ਲੈਤਾ ਜੀ।
ਅੱਛਾ, 3000।
ਹਾਂਜੀ।
ਹੋਰ ਕੀ ਕੀ ਕਰਦੇ ਹੋ ਤੁਸੀਂ?
ਅਸੀਂ ਸਲੂਨ ਦਾ ਕੰਮ ਵੀ ਕਰਦੇ ਹਾਂ ਜੀ।
ਅੱਛਾ।
ਮਤਲਬ ਕਿ ਫੇਸ਼ੀਅਲ ਤੋਂ ਲੈ ਕੇ ਬ੍ਰਾਈਡਲ ਤੱਕ ਦਾ ਸਾਰਾ ਕੰਮ, ਪਰਮਾਨੈਂਟ ਹੇਅਰ ਵਗੈਰਾ, ਹਾਂਜੀ।
ਸਾਰਾ ਮਤਲਬ ਕਰਦੇ ਹੋ?
ਹਾਂਜੀ, ਸਾਰਾ ਕਰਦੇ ਹਾਂ ਜੀ।
ਤੇ ਕੁੜੀਆਂ ਰੱਖੀਆਂ ਹੋ ਤੁਸੀਂ ਇਹ?
ਹਾਂਜੀ, ਹਾਂਜੀ, ਇਹ ਕੁੜੀ ਤਾਂ ਮਤਲਬ ਕੱਪੜੇ ਵਰਕ ਦਾ, ਆਹ ਕਢਾਈ ਦਾ ਸਿੱਖਦੀ ਹੈ ਜੀ, ਉਹ ਸਿਲਾਈਆਂ ਕਰਦੇ ਆ।
ਅੱਛਾ, ਉਹ ਸਿਲਾਈਆਂ ਕਰਦੇ ਆ।
ਹਾਂਜੀ।
ਤੇ ਕੀ ਇਹਨਾਂ ਦਾ ਪ੍ਰਾਈਸ ਮਹੀਨੇ ਦਾ?
ਮਹੀਨੇ ਦਾ ਮਤਲਬ ਕਿ ਘੰਟਿਆਂ ਦੇ ਹਿਸਾਬ ਨਾਲ ਲੈਂਦੇ ਆ, ਜਿਵੇਂ ਇਹਨਾਂ ਤੋਂ ਤਾਂ ਅਸੀਂ 3000 ਰੁਪਇਆ ਲੈਂਦੇ ਆ ਘੰਟੇ ਦੇ ਹਿਸਾਬ ਨਾਲ ਵੀ, ਤੇ ਉਹ ਮਤਲਬ ਕਿ ਉਹਨਾਂ ਦਾ ਘੱਟ ਹੁੰਦਾ ਹੈ, ਥੋੜਾ ਟਾਈਮ ਲਾ ਕੇ ਜਾਂਦੇ ਆ, ਉਹ 2000, 2500 ਤੱਕ ਹੀ ਦਿੰਦੇ ਨੇ।
ਅੱਛਾ, ਅੱਛਾ।
ਹਾਂਜੀ।
ਠੀਕ ਹੈ। ਤੇ ਮਤਲਬ ਤੁਹਾਡਾ ਸਲੂਨ ਦਾ ਵੀ ਹੈਗਾ ਤੇ ਵਰਕ ਦਾ ਵੀ ਹੈਗਾ?
ਹਾਂਜੀ।
ਹੈਂਡ ਵਰਕ, ਮਸ਼ੀਨ ਵਰਕ ਦੋਨੋਂ ਆ?
ਹਾਂਜੀ।
ਸਟਿਚ ਵੀ ਕਰਦੇ ਹੋ ਕੱਪੜੇ?
ਸਟਿਚ ਵੀ ਕਰ ਲੈਂਦੇ ਆ ਜੀ, ਟਾਈਮ ਬਚਦਾ ਹੁੰਦਾ ਜਦੋਂ।
ਤੇ ਫਿਰ ਇਹ ਜੇ ਤੁਸੀਂ ਵੀ ਕਿੰਨੇ ਪੈਸੇ ਲੈਂਦੇ ਹੋਗੇ?
ਕਾਹਦੇ ਜੀ? ਵੀ
ਆ ਜਿਹੜਾ ਨਹੀਂ ਆ, ਸਾਡੀ ਤਾਂ ਕੁੜੀ ਦੇ ਵਾਲ ਸਟ੍ਰੇਟ ਕਰਾਉਣੇ ਆ, ਵਾਲ ਜੇ ਨਹੀਂ ਕੱਟਦੀਆਂ, ਖੁੱਲੇ ਜਿਹੇ ਰੱਖਦੀਆਂ ਕੁੜੀਆਂ।
ਅੱਛਾ, ਵਾਲ ਕਿੱਡੇ ਕਿੱਡੇ ਕੁ ਤੁਹਾਡੇ? ਇਹ ਜੀ 3000 ਤੱਕ ਹੋ ਜਾਣਗੇ ਤੁਹਾਡੇ ਪਰਮਾਨੈਂਟ।
3000?
ਹਾਂਜੀ।
ਬਾਗ ਨੂੰ ਭਾਣੇ ਹੀ ਕੰਮ ਚੱਕਿਆ ਪਿਆ ਹੈਗਾ। ਨਾ ਤਾਂ ਤੂੰ ਸਾਡੀ ਕੁੜੀ ਦੇ ਵਾਲ ਜੇ ਮਚਾ ਦੇਗੀ, ਨਾ ਤੂੰ 3000 ਰੁਪਇਆ ਲੈ ਲੇਗੀ। ਨਹੀਂ ਭੈਣੇ, ਇੰਨੇ ਪੈਸੇ ਤਾਂ ਬਾਹਲੇ ਆ।
ਨਾ ਜੀ।
ਹਾਂ।
ਕੀ ਕਰੀਏ, ਪਿੱਛੋਂ ਸਮਾਨ ਹੀ ਬਹੁਤ ਮਹਿੰਗਾ ਹੁੰਦਾ ਹੈ।
ਬੇਬੇ, ਅੱਜ ਕੱਲ੍ਹ ਟ੍ਰੈਂਡ ਹੈਗਾ ਕੁੜੀਆਂ ਦਾ, ਇਹੀ ਤਾਂ।
ਨਹੀਂ, ਬਸ ਕਰ ਦੇ, ਤੁਸੀਂ ਤਾਂ ਨਾ ਸਾਨੂੰ ਨੰਗ ਕਰਕੇ ਜਾਓਗੇ, ਕੁੜੀਆਂ ਕਾਹਦੀਆਂ?
ਕੁੜੀਆਂ ਤਾਂ ਅੱਜ ਕੱਲ੍ਹ ਆਪ ਜਿਹੜੇ ਰੱਬ ਨੇ ਦਿੱਤਾ ਉਹ ਤਾਂ ਰੱਖਦੀਆਂ ਨਹੀਂ।
ਜੀ ਤੁਸੀਂ
ਹਾਂ,
ਲੈ ਤੇਰੇ ਮੇਰੇ ਵਰਗੇ ਤਾਂ ਵਟਾਉਣ ਨੂੰ ਵੀ ਹਾਰਦੀਆਂ।
ਹਾਂ।
ਨਹੀਂ, ਅੱਜ ਕੱਲ੍ਹ ਭੈਣੇ ਫੈਸ਼ਨ ਆ ਬੇਬੇ, ਤੁਸੀਂ ਜਾਣਦੀਆਂ ਨਹੀਂ ਆ। ਇਹੀ ਤਾਂ ਅੱਜ ਕੱਲ੍ਹ ਵਧੀਆ ਚੀਜ਼ ਲੱਗਦੀ ਹੈ, ਫੈਸ਼ਨ ਹੈਗਾ।
ਆਹੋ ਪੁੱਤ, ਸਾਡੇ ਵੇਲੇ ਤਾਂ ਕਿੱਥੇ ਸੀ ਇਹੋ ਜਿਹਾ ਕੁਛ। ਅਸੀਂ ਤਾਂ ਸਿੱਧੀਆਂ ਗੁੱਤਨੀਆਂ ਕਰ ਦੇਣੀਆਂ। ਅਸਾਂ ਤਾਂ ਜੂੜਾ ਨਹੀਂ ਕਰਨ ਦਿੰਦੇ ਸੀ, ਸਾਡੇ ਘਰ ਦੇ ਆਖਦੇ ਮੇਰਾ ਜੂੜਾ ਕਰ ਲਿਆ।
ਹੁਣ ਜ਼ਮਾਨੇ ਦੇ ਹਿਸਾਬ ਨਾਲ ਬਦਲਣਾ ਪੈਂਦਾ ਬੇਬੇ ਆਪਾਂ ਨੂੰ ਵੀ। ਜ਼ਮਾਨੇ ਦੇ ਹਿਸਾਬ ਨਾਲ ਬਦਲਣਾ ਪੈਂਦਾ ਹੈ।
ਠੀਕ ਹੈ ਪੁੱਤ, ਹੁਣ ਜ਼ਮਾਨਾ ਹੀ ਇਹੋ ਜਿਹਾ ਆ ਗਿਆ।
ਹਾਂ, ਜ਼ਮਾਨੇ ਹੀ ਹੈਗਾ, ਜ਼ਮਾਨੇ ਦੇ ਹਿਸਾਬ ਨਾਲ ਬਦਲੋ, ਸੋਚ ਬਦਲ ਲਓ ਹੁਣ।
ਹਾਂਜੀ।
ਆਈਂ ਬਸ ਇਹੋ ਜਿਹੀਆਂ ਚਮਲਾਉਂਦੀਆਂ, ਜੜ ਕੱਢਦੀਆਂ।
ਹਾਂ, ਜੜ ਕੱਢਦੇ ਨਾ, ਦੁਕਾਨਾਂ ਪਾ ਕੇ ਬਹਿ ਜਾਣਗੀਆਂ, ਇਹੋ ਜਿਹਾ ਕੁਛ ਨਹੀਂ। ਇਹਨਾਂ ਦਾ ਪੈਸੇ ਬਣਦੇ ਆ।
ਦੁਕਾਨਾਂ ਇੱਕ ਮਤਲਬ ਕਿ ਸਲੂਨ ਕਰਨਾ ਵੀ ਬਹੁਤ ਵੱਡਾ ਸਟਰਗਲ ਹੈ ਜੀ।
ਅੱਛਾ।
ਤੁਸੀਂ ਹੁਣ, ਤੁਸੀਂ ਤਾਂ ਕਹਿ ਤਾ ਵੀ ਇਹ ਚੀਜ਼ ਉਹ ਹੈ, ਜੇ ਮੰਨ ਕੇ ਚੱਲ ਮੇਰੇ ਤੋਂ ਕੰਮ ਕਰਾ ਕੇ ਜਾਂਦੀ ਹੈ, ਜੇ ਮੈਂ ਇਹਨੂੰ ਨਹੀਂ ਕੰਮ ਸਹੀ ਕਰਕੇ ਦਿੰਦੀ, ਇਹ ਹਜ਼ਾਰਾਂ ਬੰਦਿਆਂ 'ਚ ਦੱਸੂ, ਤਾਂ ਮੇਰੀ ਦੁਕਾਨਦਾਰੀ ਬੰਦ ਹੈ। ਜੇ ਹੁਣ ਮੈਂ ਵਧੀਆ ਕੰਮ ਕਰੂੰਗੀ, ਉਸ ਹਿਸਾਬ ਨਾਲ ਸਾਡਾ ਕੰਮ ਚੱਲਦਾ ਹੈ।
ਠੀਕ ਹੈ।
ਇਹ ਦੁਕਾਨ ਕਰਨੀ ਵੀ ਬਹੁਤ ਔਖੀ ਹੈ ਜੀ।
ਦੁਕਾਨਦਾਰੀ ਚਲਾਉਣੀ ਵੀ ਬਹੁਤ ਔਖੀ ਹੈ, ਤੇ ਤੇਰੀ ਗੱਲ ਹਾਂ।
ਬਹੁਤ ਔਖੀ ਹੈ।
ਚੱਲ ਭਾਈ, ਤੂੰ ਤਾਂ ਆਪਦਾ ਕੰਮ ਤੋਰਨਾ ਹੀ, ਆਪਦੀ ਰੋਜੀ ਰੋਟੀ ਕਰਨੀ ਹੈ, ਹਨਾ?
ਕਿਸੇ ਹਿਸਾਬ ਨਾਲ ਕਮਾਉਣ ਦਾ ਜ਼ਰੀਆ ਤਾਂ ਬਣਾਉਣਾ ਹੀ ਹੈ ਜੀ।
ਪੈਸਾ ਤਾਂ ਬਣਾਉਣਾ ਹੀ ਆ।
ਅੱਜ ਕੱਲ੍ਹ ਦੁਨੀਆ 'ਚ ਕਿੰਨੀ ਮਹਿੰਗਾਈ ਹੋ ਗਈ।
ਮਹਿੰਗਾਈ ਹੋ ਗਈ।
ਮੰਨ ਕੇ ਚੱਲੋ ਤੁਸੀਂ 10,000 ਲੈ ਕੇ ਜਾਓਗੇ, ਤੁਸੀਂ ਰੁਪਈਆ ਵੀ ਘਰੇ ਬਚਾ ਕੇ ਨਹੀਂ ਲੈ ਕੇ ਆਓਗੇ।
ਹਾਂ, ਹਾਂ, ਨਹੀਂ ਬਚਦਾ।
ਹਾਂ।
ਮਹਿੰਗਾਈ ਇੰਨੀ ਹੋਈ ਪਈ ਆ।
ਬਹੁਤ ਜ਼ਿਆਦਾ ਮਹਿੰਗਾਈ ਹੋਈ ਪਈ ਹੈ।
ਹਾਂ। ਚੱਲ ਭਾਈ, ਫਿਰ ਅਸੀਂ ਤਾਂ ਕੱਲ੍ਹ ਨੂੰ ਆ ਜਾਵਾਂਗੇ ਤੇਰੇ ਕੋਲੇ, ਕਿ ਅੱਜ ਟਾਈਮ ਹੈਗਾ?
ਕੋਈ ਗੱਲ ਨਹੀਂ, ਜੇ ਤੁਹਾਡੇ ਕੋਲ ਕੱਲ੍ਹ ਨੂੰ ਟਾਈਮ ਹੈ, ਤੁਸੀਂ ਕੱਲ੍ਹ ਨੂੰ ਮਾਰ ਲਿਓ ਗੇੜਾ। ਸੂਟ ਦੇਣਾ ਹੈ ਜੀ ਮੈਂ ਸ਼ਾਮ ਨੂੰ ਅੱਜ।
ਅੱਛਾ, ਅੱਛਾ।
ਹਾਂਜੀ।
ਤੇ ਸਾਡਾ ਵੀ ਕੱਢ ਦਿਓ ਜੀ ਸੂਟ ਇੱਕ।
ਹਾਂਜੀ, ਜ਼ਰੂਰ।
ਸੂਟ
ਤੁਸੀਂ ਕਾਹਦਾ ਹੈਂਡ ਵਰਕ ਕਰਾਉਣਾ ਕਿ?
ਹੈਂਡ ਵਰਕ ਕਰਵਾਉਣਾ ਜੀ।
ਕੋਈ ਗੱਲ ਨਹੀਂ ਜੀ।
ਕੱਲ੍ਹ ਨੂੰ ਨਾ ਤਾਂ ਸੂਟ ਲਿਆਈਂ ਨਾਲ।
ਠੀਕ ਹੈ।
ਨਾ ਆਪਦੇ ਆਹ ਬਾਲ ਬੂਲ ਸਟਾ ਕੇ, ਕੀ ਕਹਿੰਦੇ ਨੇ, ਸਟਾਰਟ ਕਰਾ ਕੇ ਲੈ ਜੀਂ।
ਸਟੇਟ।
ਸਟੇਟ, ਹਾਂ।
ਕਿਹੜੇ ਪਿੰਡ ਤੋਂ?
ਮੈਨੂੰ ਤਾਂ ਬੋਲਣਾ ਵੀ ਨਹੀਂ ਆਉਂਦਾ ਮੈਂ।
ਅਸੀਂ ਤਰਲੋਕੇ ਤੋਂ ਜੀ।
ਅੱਛਾ ਜੀ।
ਹਾਂਜੀ।
ਚੱਲ
ਤੁਹਾਡੇ ਬੁਟੀਕ ਦਾ ਨਾਮ ਕੀ ਹੈ ਜੀ?
ਮੇਰਾ ਰੀਤ ਦੇ ਨਾਂ ਤੋਂ ਹੈ ਜੀ।
ਅੱਛਾ, ਰੀਤ ਦੇ ਨਾਮ।
ਹਾਂਜੀ, ਰੀਤ ਬਿਊਟੀ ਪਾਰਲਰ।
ਠੀਕ ਹੈ ਜੀ।
ਹਾਂਜੀ।
ਉਹਦਾ ਤੁਸੀਂ ਇੱਥੇ ਤਰਲੋਕੇ ਵਾਲੇ ਚੋਂ ਹੀ ਹੋ?
ਹਾਂਜੀ, ਹਾਂਜੀ।
ਅੱਛਾ, ਅੱਛਾ।
ਹਾਂਜੀ।
ਚੱਲ ਚੰਗਾ ਭਾਈ, ਵਧੀਆ ਕੰਮ ਹੈ ਤੇਰਾ।
ਹਾਂਜੀ, ਹਾਂਜੀ, ਵਧੀਆ।
ਕਰਨਾ ਹੀ ਹੈ ਜਿਨ੍ਹਾਂ ਨੇ ਕਰਨਾ। ਤੂੰ ਵੀ ਸਿੱਖ ਲੈ, ਕੁੜੀ ਸਿੱਖੀ ਜਾਂਦੀ ਹੈ।
ਬੇਬੇ,
ਆਹ ਲਓ, ਇੱਥੇ ਐਵੇਂ ਕਰਕੇ ਆਹ ਸਿੱਪੀਆਂ ਲਾਓ ਸਾਰੇ 'ਚ।
ਮੈਂ ਵੀ ਹੁਣ ਤਾਂ ਸਿੱਖੂੰਗੀ, ਹੁਣ ਮੈਨੂੰ ਵੀ ਪਤਾ ਲੱਗ ਗਿਆ ਵੀ ਮਹਿੰਗਾਈ ਬਥੇਰੀ ਹੈ, ਮੈਂ ਵੀ ਹੁਣ ਸਿੱਖੂੰਗੀ ਬੇਬੇ।
ਹਾਂ ਹੀ ਆ, ਸਾਰੀਆਂ ਕੁੜੀਆਂ ਚਿੜੀਆਂ ਨੂੰ ਇਹੋ ਜਿਹੇ ਕੰਮ
ਤੁਸੀਂ ਚਾਹ ਪਾਣੀ ਲਓਗੇ ਜੀ ਕੋਈ?
ਨਾ ਬਸ ਪੁੱਤ, ਚਾਹ ਪਾਣੀ ਤਾਂ ਅਸੀਂ ਪੀ ਕੇ ਆਏ ਸੀ। ਚੰਗਾ, ਮੇਰੀ ਪੋਤੀ ਨੂੰ ਵੀ ਲਾ ਲਈਂ ਕੰਮ, ਇਹਨੂੰ ਵੀ ਸਿਖਾ ਦੀਂ ਕਢਾਈ ਦਾ।
ਹਾਂਜੀ, ਹਾਂਜੀ, ਕੋਈ ਨਹੀਂ, ਜ਼ਰੂਰ।
ਸਿਖਾ ਦੂਗੀ, ਸਿਖਾ ਦੂਗੀ, ਸਾਡੇ ਤਾਂ ਕੱਟੇ ਵੱਛੇ ਭੁੱਖੇ ਮਰਦੇ ਹੈਗੇ।
ਨਹੀਂ ਭੈਣੇ, ਫਿਰ ਇੱਕ ਕੰਮ ਹੀ ਹੋਊਗਾ।
ਦੇਖਾਂ ਜੀ, ਤੁਸੀਂ ਕਿਵੇਂ ਕਰਾਈ ਜਾਂਦੇ ਹੋ?
ਆਪਦੇ ਕੰਮਾਂ ਤੇ ਬਸ, ਫਿਰ ਕੱਟੇ ਵੱਛਿਆਂ ਦੀ ਲੋੜ ਨਹੀਂ ਹੈਗੀ।
ਹਾਂ, ਹਾਂ, ਵਧੀਆ ਸਫਾਈ ਨਾਲ ਕੰਮ ਕਰੋ।
ਠੀਕ ਹੈ ਜੀ।
ਹਾਂ, ਲਾ ਲਓ, ਲਾ ਲਓ, ਵਧੀਆ ਲਾਓ ਇਹ। ਸਵੇਰੇ ਇੱਕ ਬ੍ਰਾਈਡਲ ਤਿਆਰ ਕਰਨ ਜਾਣਾ ਆਪਾਂ, ਤੇ ਤੁਸੀਂ ਮੇਰੇ ਨਾਲ ਚੱਲਿਓ। ਹਾਂ, ਤੁਸੀਂ ਕੋਈ ਵਰਕ ਦਾ ਡਿਜ਼ਾਈਨ ਵਗੈਰਾ ਦੇਖਣਾ ਹੈ ਜੀ?
ਹਾਂਜੀ, ਦਿਖਾ ਦਿਓ।
ਤੁਹਾਨੂੰ ਮੈਂ ਦਿਖਾ ਦਿੰਦੀ ਆ।
ਬੇਬੇ ਜੀ ਬਹਿ ਜਾਓ, ਕੋਈ ਨਹੀਂ, ਬੱਚੀ ਨੂੰ ਦੇਖ ਲੈਣ ਦੋ ਡਿਜ਼ਾਈਨ ਵਗੈਰਾ।
ਦੇਖ, ਦਿਖਾ ਦੇ ਭਾਈ।
ਹਾਂ, ਕਿਹੋ ਜਿਹਾ ਤਿਆਰ ਕਰਵਾਉਣਾ ਹੈ ਰਾਜੇ ਹੁਣ? ਜਿਵੇਂ ਜਿਵੇਂ ਹੁਣ ਥ੍ਰੈਡ ਵਰਕ ਵੀ ਬਹੁਤ ਚੱਲ ਰਿਹਾ, ਉਹ ਵੀ ਤੁਹਾਨੂੰ ਸੂਟ ਦਿਖਾ ਦਾਂਗੇ ਅਸੀਂ।
2500 ਤੱਕ ਕਰ ਦੇ। ਹਾਂਜੀ ਹਾਂਜੀ।
ਜਿਵੇਂ ਇਹ ਤਾਂ ਹੁਣ ਸਾਰਾ ਹੈਂਡ ਵਰਕ ਦਾ ਆ ਗਿਆ, ਠੀਕ ਹੈ? ਥ੍ਰੈਡ ਵਰਕ ਦਾ ਵੀ ਹੈ ਆਪਣੇ ਕੋਲੇ। ਆਪਣੇ ਕੋਲੇ ਸਾਰਾ ਕੰਮ ਅਵੇਲੇਬਲ ਹੈ।
ਅੱਛਾ ਜੀ, ਅੱਛਾ।
ਹਾਂਜੀ।
ਠੀਕ।
ਜਿਵੇਂ ਇਹ ਥ੍ਰੈਡ ਵਰਕ ਦਾ ਹੋ ਗਿਆ।
Okay okay.
ਕੋਲੇ ਆ ਜਾ। ਹਾਂ, ਜਿਵੇਂ ਇਹ ਸਾਰਾ ਥ੍ਰੈਡ ਵਰਕ ਦਾ ਹੋ ਗਿਆ ਤੇ ਮੰਨ ਕੇ ਚੱਲੋ ਇਹ ਹੈਂਡ ਵਰਕ ਦਾ ਹੋ ਗਿਆ, ਤੇ ਇਹ ਜਿਵੇਂ ਇਹ ਮਤਲਬ ਕਿਸੇ ਨੇ ਗੁਰੂ ਘਰ ਵਾਸਤੇ ਬਣਵਾਉਣਾ ਹੋਵੇ ਹਨਾ, ਸਾਰੀ ਚੀਜ਼ ਅਵੇਲੇਬਲ ਹੈ ਇਹ ਆਪਣੇ ਕੋਲੇ।
ਓਕੇ।
ਕਿਵੇਂ ਮਰਜ਼ੀ ਕਰਵਾ ਲਓ ਤੁਸੀਂ ਤਿਆਰ। ਬਹੁਤ ਸੋਹਣੀਆਂ ਚੀਜ਼ਾਂ, ਜਿਵੇਂ ਹੁਣ ਇਹ ਚੱਲ ਰਿਹਾ ਹੈ, ਨੀਚੇ ਤੋਂ ਧਾਗਾ ਹੋਰ ਹੁੰਦਾ ਹੈ ਤੇ ਆਹ ਹੋਰ ਚੀਜ਼ ਹੁੰਦੀ ਹੈ, ਠੀਕ ਹੈ? ਬਹੁਤ ਵਧੀਆ, ਤੁਸੀਂ ਵੀ ਕੰਮ ਤੁਹਾਨੂੰ ਮੈਂ ਵਧੀਆ ਕਰਕੇ ਦੇਊਂਗੀ, ਤੁਸੀਂ ਖੁਸ਼ ਹੋ ਕੇ ਜਾਓਗੇ ਇੱਥੋਂ।
Okay, thank you.
ਆਪਾਂ ਸਿਖਾਉਣ ਦਾ ਕੰਮ ਵੀ ਕਰਦੇ ਆਂ ਤੇ ਆਪਾਂ ਮਤਲਬ ਵਰਕ ਵਗੈਰਾ ਸਾਰਾ ਅਗਲੇ ਨੂੰ ਪੂਰੀ ਵਧੀਆ ਚੀਜ਼ ਦਿੰਦੇ ਆ ਬਣਾ ਕੇ। ਹਾਂ, ਜਿਵੇਂ ਇਹ ਸੂਟ ਮਤਲਬ ਕਿ ਡੱਬਵਾਲੀ ਤੋਂ ਤਿਆਰ ਕਰਵਾਇਆ ਸੀਗਾ।
ਅੱਛਾ ਅੱਛਾ ਅੱਛਾ।
ਮਤਲਬ ਉਹਨਾਂ ਨੇ, ਤੇ ਹੋਰ ਵੀ ਮਤਲਬ ਸੂਟ ਆਏ ਪਏ ਨੇ, ਜਿਵੇਂ ਜਿਵੇਂ ਤੁਸੀਂ ਸਿੱਖੋਗੇ ਉਵੇਂ ਉਵੇਂ ਤੁਹਾਨੂੰ ਮਤਲਬ ਸਾਰੀ ਚੀਜ਼ ਸਿਖਾਵਾਂਗੇ।
ਠੀਕ ਹੈ ਜੀ।
ਹਾਂਜੀ।
ਫਿਰ ਬੇਬੇ ਕੱਲ ਆ ਜਾਈਏ ਆਪਾਂ?
ਹਾਂ, ਆਪਾਂ ਕੱਲ ਨੂੰ ਆ ਜਾਂਗੇ ਪੁੱਤ, ਆ ਚੱਲੀਏ ਫਿਰ ਘਰੇ।
ਬੇਬੇ, ਘਰੇ ਚੱਲੀਏ।
ਹਾਂ, ਆ ਜਾਓ। ਚੰਗਾ ਭੈਣੇ, ਅਸੀਂ ਜਾਂਦੇ ਹਾਂ ਹੁਣ ਆਪਦੇ ਘਰੇ।
ਠੀਕ ਹੈ ਜੀ।
ਠੀਕ ਹੈ ਜੀ।
ਜਾਓ ਜਾਓ, ਕੋਈ ਹੋਰ ਕੰਮ ਕਰੋ। ਹਾਂ, ਸਾਰਾ ਦਿਨ ਵਿਹਲੀ ਬਸ ਆਹੀ, ਦੋ ਆ ਗਈਆਂ, ਦੋ ਆ ਗਈਆਂ, ਦੋ ਆ ਗਈਆਂ।
ਲੈਂਦੇ ਹੋਗੇ ਕਢਾਈ ਦੇ?
ਇਹ ਪਰ ਦੇਖੋ ਦੇਖ ਹੈਗਾ।
ਅੱਛਾ।
ਵੈਸੇ ਰੇਟ ਬਹੁਤ ਹੋ ਗਿਆ ਇਸ ਚੀਜ਼ਾਂ ਦਾ।
ਮਹਿੰਗੀ ਸਸਤੀ ਚੀਜ਼?
ਹਾਂ, ਬਹੁਤ ਜ਼ਿਆਦਾ ਹੈਗੀ। ਜਿਵੇਂ ਉਹ ਮੰਨ ਕੇ ਚੱਲੋ ਇਹਦਾ ਆਪਾਂ 3000 3500 ਤੱਕ ਰੇਟ ਲੈ ਲੈਂਦੇ ਆ। ਫਿਰ ਭੈਣੇ ਹੁਣ ਬਾਹਲਾ ਮੱਥਾ ਵੀ ਵੱਜਦਾ, ਨਿਗਾਹ ਵੀ ਜਾਂਦੀ ਆ ਆਪਦੀ, ਤੇ ਫਿਰ ਤਾਂ ਕਰਕੇ ਥੋੜਾ ਜਿਹਾ ਜ਼ਿਆਦਾ ਹੀ ਹੋ ਜਾਂਦਾ।
ਮੱਥਾ ਵੀ ਕਾਫੀ ਵੱਜਦਾ ਹੋਊਗਾ।
ਹਾਂ ਭੈਣੇ, ਲੱਗ ਜਾਂਦੇ ਤਕਰੀਬਨ 5-6 ਦਿਨ ਤਾਂ।
ਪੈਸੇ ਦੇ ਦਿੰਦੇ ਸਾਰੇ ਮਤਲਬ?
ਦੇ ਦਿੰਦੇ ਆ ਭੈਣੇ, ਥੋੜਾ ਜਿਹਾ ਐ ਵੀ ਕਰਦੇ ਆ ਵੀ ਘਟਾ ਲਓ, ਘਟਾ ਲਓ, ਫਿਰ ਹੁਣ ਆਪਦਾ ਕੰਮ ਚਲਾਉਣਾ ਹੁੰਦਾ ਜਦੋਂ ਬੰਦੇ ਨੇ।
ਰੁਜ਼ਗਾਰ ਹੈ।
ਹਾਂਜੀ, ਤਾਂ ਕਰਕੇ।
ਹੋਰ ਕੰਮ ਵਧੀਆ ਚੱਲਦਾ ਫਿਰ?
ਹਾਂਜੀ, ਕੰਮ ਬਹੁਤ ਵਧੀਆ ਚੱਲਦਾ ਆਪਣਾ, ਵਧੀਆ ਆ ਜਾਂਦੇ ਆ ਜੀ।
ਅੱਛਾ ਅੱਛਾ, ਗ੍ਰਾਹਕ ਪੂਰੇ ਜੁੜੇ ਹੋਏ ਤੁਹਾਡੇ ਨਾਲ?
ਹਾਂਜੀ।
ਜੋਤੀ, ਸਾਡੇ ਸੂਟ ਦੀ ਕਰਤੀ ਕਢਾਈ?
ਬਸ ਜੀ, ਲਾ ਹੀ ਰੱਖਿਆ ਜੀ, ਤੁਹਾਡੇ ਸੂਟ ਹੈ ਇਹ।
ਅੱਛਾ ਅੱਛਾ, ਤੂੰ ਤਾਂ ਬਾਹਲਾ ਟਾਈਮ ਲਾਤਾ, ਕਈ ਦਿਨ ਹੋ ਗਏ ਫੜਾਏ ਨੂੰ ਤੈਨੂੰ।
ਵਿੱਚ ਭੈਣੇ ਬਾਹਲੇ ਸੂਟ ਸੀਗੇ ਹੋਰ, ਫਿਰ ਮੈਂ ਉਹ ਵੀ ਬਣਾਉਣ ਲੱਗ ਜਾਂਦੀ ਆ, ਹੋਰ ਕਸਟਮਰ ਗੁੱਸੇ ਹੁੰਦੇ ਨੇ।
ਅੱਛਾ, ਕਿੰਨੇ ਪੈਸੇ ਲਵੇਂਗੀ ਫਿਰ ਤੂੰ ਹੁਣ ਇਹਦੇ?
ਇਹਦਾ 3500 ਰੁਪਇਆ ਹੈ ਜੀ।
ਅੱਛਾ, ਤਾਂ ਬੜੇ ਬਾਹਲਾ ਮਹਿੰਗਾ ਕੱਢਦੀ ਆ।
ਨਹੀਂ
ਦਿਹਾੜੀ ਬਹੁਤ ਹੋ ਜਾਂਦੀ ਹੈ।
ਅੱਛਾ।
ਹਾਂਜੀ, ਮਹਿੰਗਾਈ ਹੈਗੀ ਅੱਜ ਕੱਲ।
ਦਾ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਬਾਹਲੇ ਮਹਿੰਗੇ ਮਹਿੰਗੇ ਸੂਟ ਕਢਾਈ ਕਰ ਕੇ ਪਵਾਉਂਦੀਆਂ ਹਨਾ।
ਉਹ ਟ੍ਰੈਂਡ ਹੈ, ਟ੍ਰੈਂਡ ਹੈ ਜੀ, ਟ੍ਰੈਂਡ।
ਠੀਕ ਆ।
ਚੀਜ਼ ਹੀ ਆਹ ਚੱਲਦੀ ਹੈ ਜੀ ਅੱਜ ਕੱਲ, ਸਾਰੇ ਹੱਥ ਦੀ ਕਰਾਵਾਂ ਤਾਂ ਕੋਈ ਐ ਨਹੀਂ ਮਸ਼ੀਨੀ ਤਿਆਰ ਕਰਨਾ ਆਪਾਂ। ਸਾਰੇ
ਹਾਂ, ਤੁਸੀਂ ਤਾਂ ਸਾਰੇ ਹੱਥਾਂ ਨਾਲ ਹੀ ਕੱਢਦੇ ਹੋ ਹਨਾ?
ਹਾਂਜੀ, ਸਾਰੇ ਹੱਥ ਨਾਲ ਬਣਦੀ ਹੈ ਚੀਜ਼।
ਅੱਛਾ।
ਚੀਜ਼ ਵੀ ਫਿਰ ਬਣੇ ਤਾਂ ਪੂਰੀ ਘੈਂਟ ਬਣਦੀ ਹੈਗੀ।
ਅੱਛਾ ਅੱਛਾ।
ਫਿਰ ਆਪਦੇ ਪਸੰਦ ਦੀ ਚੀਜ਼ ਪਾ ਲੈਂਦੇ ਆ ਨਾ ਆਪਾਂ ਮਾਰਕੀਟ 'ਚ, ਆਪਾਂ ਨੂੰ ਉਹ ਜਿਹੀ ਕਿੱਥੇ ਮਿਲਦੀ ਹੈ ਚੀਜ਼।
ਅੱਛਾ।
ਤੁਸੀਂ ਤਾਂ ਫਿਰ ਐ ਵਧੀਆ, ਤੁਹਾਡਾ ਤਾਂ ਉਹਦਾ ਕੀ ਆਂਹਦੇ ਹੁੰਦੇ ਆ, ਤੁਹਾਨੂੰ ਕੀ ਕਹਿੰਦੇ ਹੁੰਦੇ ਆ, ਕਢਾਈ ਵਾਲੀਆਂ ਨੂੰ? ਬੁਟੀਕ। ਬੁਟੀਕ, ਬੁਟੀਕ ਦਾ ਕੰਮ ਚੱਲਦਾ ਪੂਰਾ।
ਹਾਂਜੀ, ਬਹੁਤ ਵਧੀਆ ਚੱਲਦਾ ਆਪਣਾ ਕੰਮ।
ਅੱਛਾ।
ਹਾਂਜੀ।
ਚੱਲ ਭਾਈ ਵਧੀਆ ਹੈਗਾ, ਤੁਹਾਡੇ ਕੋਲੇ ਕੰਮ ਆਉਂਦਾ, ਬਾਹਰੋਂ ਵੀ ਬਹੁਤ ਪੈਸੇ ਬਣਦੇ ਆ ਤੁਹਾਨੂੰ।
ਹਾਂਜੀ, ਵਾਧੂ ਬਣ ਜਾਂਦੇ ਆ।
ਠੀਕ ਹੈ। ਚੱਲ ਖੇਤੀ ਖੂਤੀ ਵੀ ਕਰਦੇ ਹੋਵੋਗੇ?
ਹਾਂਜੀ, ਖੇਤੀ ਵੀ ਕਰਦੇ ਆ।
ਖੇਤੀ ਦਾ ਕਰਦੇ ਹੋ ਨਾ ਕੰਮ ਨਹੀਂ ਦੀਦੀ ਤੁਸੀਂ?
ਕਰ ਵੀ ਦੇ ਵਿੱਚ ਨਹੀਂ ਵੀ।
ਪਸ਼ੂ ਡੰਗਰ ਸਾਂਭਦੇ ਹੋ?
ਹਾਂਜੀ, ਪਸ਼ੂ ਡੰਗਰ ਵਾਧੂ
ਅੱਛਾ, ਵੀ ਸਾਰੇ ਕੰਮ ਕਰੀਦੇ ਆਪਾਂ।
ਸਾਰੇ ਕਰ ਲੈਂਦੇ ਆ ਬਈ।
ਆਏ ਐ ਫਿਰ ਬੁੜੀਆਂ ਨੂੰ ਸਾਰੇ ਹੀ ਕਰਨੇ ਚਾਹੀਦੇ ਹੈਗੇ, ਫੇਰ ਹੀ ਆਪਣੇ ਸਾਰੇ ਟੱਬਰ
ਫੇਰ ਸਰਦਾ ਨਹੀਂ ਜੀ, ਜੇ ਹੁਣ ਇਧਰੋਂ ਕਮਾ ਲਏ ਤਾਂ ਦੁੱਧ ਮੁੱਲ ਦਾ ਕਿੱਥੋਂ ਖਾ ਪੀ ਲਾਂਗੇ ਆਪਾਂ?
ਹਾਂ।
ਫਿਰ ਉਹ ਵੀ ਆਪਾਂ ਹੁਣ ਜੇ ਇੱਕ ਡੰਗਰ ਰੱਖ ਲਿਆ, ਉਧਰੋਂ ਵੀ ਬਚਤ ਪੈ ਜਾਂਦੀ ਹੈ। ਇਹ ਕਮਾਏ ਜਿਹੜੇ, ਇਹ ਵੀ ਆਪਦੇ ਕੋਲੇ ਰਹਿ ਜਾਂਦੇ ਆ। ਚੱਲ ਮਹਿੰਗਾਈ ਬਹੁਤ ਹੈ, ਕੀ ਕਰੀਏ?
ਹਾਂ। ਜੇ ਔਰਤ ਨਾ ਇਹ ਪੂਰਾ ਬੰਦੇ ਨਾਲ ਹੱਥ ਵਟਾਵੇ ਕੰਮ ਬਾਰੇ ਤੇ ਵਧੀਆ ਕਾਮਯਾਬ ਰਹਿੰਦੀ ਹੈ।
ਹੋਰ ਪੂਰਾ ਸੋਚ ਸਮਝ ਕੇ ਚੱਲਣਾ ਪੈਂਦਾ, ਅੱਜ ਬਹੁਤ ਮਹਿੰਗਾਈ ਕਰ ਰੱਖੀ ਹੈ।
ਚੱਲ ਚੰਗਾ ਭਾਈ, ਜਦੋਂ ਸਾਡਾ ਸੂਟ ਬਣ ਗਿਆ ਫੋਨ ਕਰਦੀਂ।
ਕੋਈ ਨਹੀਂ ਜੀ, ਤੁਸੀਂ ਪਰਸੋਂ ਆ ਜਾਓ, ਲੈ ਜਿਓ।
ਚੰਗਾ ਚੰਗਾ।
ਤੁਹਾਡਾ ਸੂਟ ਰੈਡੀ ਮਿਲੂਗਾ ਜੀ।
ਠੀਕ ਹੈ ਦੀਦੀ, ਤੁਹਾਡੇ ਸੂਟ ਦੀ ਦੇਖ ਲਓ ਤਾਰੀਫ ਹੋ ਗਈ ਇੰਨੀ।
ਹਾਂਜੀ, ਕੰਮ ਵਧੀਆ ਹੀ ਕਰਕੇ ਦਿੰਦੇ ਆ ਆਪਾਂ, ਤਾਂ ਹੀ ਵਧੀਆ ਹੀ ਉਹ ਹੋ ਜਾਂਦਾ ਹੈ।
ਤਾਰੀਫ ਹੋਈ ਜੀ।
ਹਾਂਜੀ, ਲਾਂਭੇ ਵਾਲਾ ਕੰਮ ਕਰਾਂਗੇ ਤਾਂ ਕਿੱਥੇ ਦੁਕਾਨਦਾਰੀ ਚੱਲਦੀ ਹੈ ਆਪਣੀ। ਬਸ ਐ ਰੋਟੀ ਪਾਣੀ ਖਾਣ ਦਾ ਟਾਈਮ ਵੀ ਨਹੀਂ ਮਿਲਦਾ ਭੈਣੇ।
ਨਹੀਂ।
ਕੰਮ ਤਾਂ ਹੈਗਾ ਸਟਰਗਲ ਵਾਲਾ ਹੀ ਥੋੜਾ ਜਿਹਾ।
ਫਿਰ ਸਟਰਗਲ ਕਰਕੇ ਆਪਾਂ ਕਾਮਯਾਬ ਵੀ ਹੋ ਜਾਂਦੇ ਆ।
ਹਾਂਜੀ, ਬਾਹਲੇ ਔਖੇ ਕੰਮ ਕਰਕੇ ਫੇਰ ਕਿਤੇ ਜਾ ਕੇ ਉਹ ਹੋ ਜਾਂਦਾ। ਹਾਂ, ਇੱਕ ਦੋ ਕੁੜੀਆਂ ਵੀ ਰੱਖ ਲੈਂਦੇ ਆ, ਉਹ ਵੀ ਨਾਲ ਸਹਾਰਾ ਲਵਾ ਦਿੰਦੀਆਂ, ਕੰਮ ਸਿੱਖਣ ਆ ਜਾਂਦੀਆਂ ਹੈਗੀਆਂ।
ਅੱਛਾ। ਤੇ ਕਿੰਨੀ ਦਿੰਦੇ ਲੈਂਦੇ ਹੋ ਪੇ ਫਿਰ ਉਹਨਾਂ ਤੋਂ?
ਉਹਨਾਂ ਤੋਂ ਜੀ ਆਪਾਂ 3000 ਵੀ ਲੈ ਲੈਂਦੇ ਆ ਘੰਟਿਆਂ ਦੇ ਹਿਸਾਬ ਨਾਲ।
ਅੱਛਾ ਅੱਛਾ।
ਮਤਲਬ 2000 ਵੀ ਲੈ ਜਾਂਦੇ ਆ, ਹਾਂਜੀ।
ਅੱਛਾ ਅੱਛਾ।
ਅੱਡੋ ਅੱਡੀ ਹੈ ਜੀ, ਟਾਈਮ ਦੇ ਹਿਸਾਬ ਨਾਲ।
ਅੱਛਾ।
ਜਿਹਨੂੰ ਜਿਵੇਂ ਜਿਵੇਂ ਉਹ ਹੁੰਦਾ, ਹਾਂਜੀ।
ਓਕੇ। ਆਪਾਂ ਮਸ਼ੀਨ ਦਾ ਕੰਮ ਵੀ ਕਰ ਲਈਦਾ ਜੀ ਫਿਰ?
ਹਾਂਜੀ।
ਤੁਸੀਂ ਗੱਲ ਕਰੋ ਇਹਦੇ ਨਾਲ।
ਹਾਂ ਵੀਰਪਾਲ, ਇੱਥੋਂ ਐਂ ਕਰ ਦੇ।
ਹਾਂਜੀ।
ਵੈਸੇ ਤਾਂ ਵੀਰਪਾਲ ਲਾਈਟ ਉੱਡ ਗਈ।
ਲਾਈਟ ਉੱਡ ਗਈ, ਇਨਵਰਟਰ ਡਾਊਨ ਹੋ ਗਿਆ।
ਬਸ ਥੋੜਾ ਜਿਹਾ ਮਾੜੀ ਜਿਹੀ ਘੁਕਾ ਕੇ ਫਿਨਿਸ਼ਿੰਗ ਜਿਹੀ ਦਿਓ ਇਹਨੂੰ।
ਓਕੇ ਓਕੇ।
ਵੈਸੇ ਬਹੁਤ ਵਧੀਆ ਕੱਢੀ ਜਾਂਦੇ ਹੋ ਤੁਸੀਂ। ਬਸ ਥੋੜਾ ਜਿਹਾ ਸਫਾਈ ਦੀ ਲੋੜ ਹੈ।
Okay okay.
ਹਾਂ, ਜਿਵੇਂ ਇਸ ਤਰ੍ਹਾਂ ਬਹੁਤ ਸੋਹਣਾ ਕੱਢ ਲਿਆ, ਸਫਾਈ ਆ ਗਈ ਪੂਰੀ। ਬਸ ਮਿਹਨਤ ਨਾਲ ਹੀ ਹੈ, ਜਿੰਨਾ ਮਿਹਨਤ ਕਰ ਲੇਂਗੀ ਉਨੀ ਵਧੀਆ ਸਫਾਈ ਆ ਜੂਗੀ। ਹਾਂ, ਆਰਾਮਦਾਰੀ ਨਾਲ ਉਹ ਕਰਨਾ।